ਤੇ ਆਓ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਅੱਜ ਆਪਾਂ ਸਵੇਰੇ ਸਵੇਰੇ ਤੇਲ ਪਾਉਣ ਲੱਗ ਗਏ ਟਰੈਕਟਰ 'ਚ, ਕਿਉਂਕਿ ਕਣਕ ਬੀਜਣੀ ਸੀ, ਫਿਰ ਬਾਈ ਕਰਾਂਗੇ ਖੇਤ ਖੂਤ। ਤੇ ਬਸ ਲੱਗਿਆ ਹੋਇਆ ਚੋਪਰ ਤੇਲ ਪਾਉਣ ਵਾਸਤੇ, ਤੇ ਬਸ ਇਹ ਤੋਂ ਬਾਅਦ ਆਪਾਂ ਟਰੈਕਟਰ ਵੱਲ ਨੂੰ ਚੱਲਦੇ ਹਾਂ ਤੇਲ ਪਾਉਣ ਨੂੰ। ਲੋ ਜੀ, ਤੇਲ ਵੀ ਪਾ ਲਿਆ, ਕਰਤੀ ਟੈਂਕੀ ਫੁੱਲ। ਤੇ ਬਸ ਹੁਣ ਲਾ ਕੇ ਢੱਕਣ ਚੱਲਦੇ ਆਂ। ਉੱਪਰ ਸੀਟਰ ਦਾ ਪਾਇਆ ਹੋਇਆ ਮੁੰਡਿਓ, ਬਸ ਉੱਤਰ ਲੱਗਿਆ ਹੋਇਆ ਹੱਥ ਧੋਣਾ। ਤੇ ਚਲੋ ਰੱਬ ਦਾ ਨਾਂ ਲੈ ਕੇ ਖਿੱਚਦੇ ਆ ਕੰਮ। ਤੇ ਚਲੋ ਚੱਲਦੇ ਆ ਮੋਟਰ ਤੇ। ਤੇ ਲੋ ਮੁੰਡਿਓ, ਸਾਈਡ 'ਚ ਗੇੜਾ ਦੇਤਾ ਤਾਂ ਇੱਕ ਇੱਕ, ਤੇ ਪੱਤੀਆਂ ਬਦਲੀਆਂ ਤੀਆਂ। ਤੇ ਚਲੋ ਹੁਣ ਟਾਇਰ ਥੱਲੇ ਲਾ ਲਈਏ ਤੇ ਲਾ ਦਿਆਂ ਕਣਕ ਬੀਜਣੀ। ਤੇ ਲੋ ਜੀ, ਕਰਤਾ ਕੰਮ ਸ਼ੁਰੂ ਰੱਬ ਦਾ ਨਾਮ ਲੈ ਕੇ। ਤੇ ਹੁਣ ਆਪਾਂ ਮਾੜਾ ਜਾ ਕੇ ਆਵਾਂਗੇ, ਗੱਡੀ ਛੱਡ ਕੇ ਆਣੀ ਆ, ਧੋਣ ਵਾਸਤੇ ਦੇ ਕੇ ਆਣੀ ਆ। ਮਾੜੇ ਰਿਸ਼ਤੇਦਾਰੀ 'ਚ ਵਿਆਹ ਹੈ, ਉੱਥੇ ਜਾਣਾ ਨਾ, ਤਾਂ ਕਰਕੇ ਆਪਾਂ ਮਾੜੀ ਗੱਡੀ ਧੋਣ ਵਾਸਤੇ ਲੈ ਕੇ ਆਵਾਂਗੇ। ਅੰਨੇ ਡੈਡੀ ਕਣਕ ਬੀਜੂਗਾ ਤੇ ਨੇ ਆਪਾਂ ਗੱਡੀ ਫੜਾਵਾਂਗੇ, ਫਿਰ ਆ ਕੇ ਆਪਾਂ ਲੱਗ ਜਾਂਗੇ ਬੀਜਣ ਮੈਂ ਮੁੰਡਿਓ। ਤੇ ਹੁਣ ਆਪਾਂ ਚੱਲਦੇ ਆਂ ਤੂੰ ਗੱਡੀ ਛੱਡਣ। ਤੇ ਲੋ ਵੀ ਮੁੰਡਿਓ, ਗੱਡੀ ਫੜਾਇਆ ਤੇ ਆਪਾਂ ਤੇ ਹੁਣ ਘਰ ਨੂੰ ਜਾ ਰਹੇ ਆਂ। ਵੀਡੀਓ ਬਣਾਉਣੀ ਰਹਿ ਗਈ ਸੀ ਆਪਣੀ ਉੱਧਰ। ਤੇ ਹੁਣ ਬਸ ਹੁਣ ਆਪਾਂ ਮੋਟਰ ਤੇ ਚੱਲਦੇ ਆਂ ਬਸ ਆਹ ਆਪਣਾ ਕਣਕ ਬੀਜਣ। ਤੇ ਚਲੋ ਚੱਲੀਏ। ਤੇ ਲੋ ਵੀ ਮੁੰਡਿਓ, ਮਾੜੀ ਪੱਤੀ ਨਿਕਲ ਗਈ ਤੀ, ਪੱਤੀਆਂ ਢਿੱਲੀਆਂ ਹੋ ਗਈਆਂ ਤੇ ਪਤਾ ਨਹੀਂ ਕੀ ਕਾਰਨ ਹੋਇਆ। ਤਾਂ ਆਪਾਂ ਤਾਂ ਘਰੋਂ ਰੋਟੀ ਲੈਣ ਗਏ ਹੋਏ ਤੇ ਤੇ ਇੰਨਾ ਕੁ ਥੋਂ ਬੀਜਤਾ ਤੇ ਬਸ ਥੋੜਾ ਰਹਿ ਪਿਆ। ਚੱਲ ਰਿਹਾ ਕੰਮ, ਪੱਤੀ ਕੱਸ ਰਿਹਾ ਹੁਣ।
ਮਿੱਤਰੋ, ਪਹੁੰਚ ਗਏ ਘਰ ਤੇ ਹੁਣ ਚੱਲ ਪਿਆ ਟੋਕੇ ਦਾ ਪ੍ਰੋਸੈਸ। ਤੇ ਮਿੱਤਰੋ, ਲਓ ਜੀ, ਆ ਕੱਟਾ ਕੱਟੀ ਖੜੇ ਨੇ ਤੇ ਆ ਬਾਹਰ ਦੇਖੋ ਜੀ, ਇਹ ਆਪਣੇ ਨਜ਼ਾਰਿਆਂ 'ਚ ਰਹਿੰਦੇ ਨੇ। ਲਓ ਜੀ, ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚੱਲ ਪਿਆ ਕੰਮ।
ਕਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰਦਾ ਕਰੀਐ, ਸਭ ਬੈਰਨ ਕਉ ਆਜ ਸੰਘਰੀਐ। ਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ।
ਤੇ ਲੋ ਵੀ ਮੁੰਡਿਓ, ਨਵੇੜਤਾ ਵੀ ਤੇ ਆ ਵੀ ਕਿੱਲਾ, ਇਹ ਚ ਵੀ ਫੇਰਤੀ ਤੀ ਹੈਰੋਂ, ਤੇ ਬਸ ਇਹ ਤੇ ਵੀ ਫੇਰਤੀ ਤੀ। ਬਸ ਡੈਡੀ ਮਾਰ ਰਿਹਾ ਹਲ, ਫਿਰ ਸਵੇਰੇ ਸੁਹਾਗਾ ਮਾਰ ਕੇ ਫਿਰ ਬੀਜਦਾਂ ਕਣਕ ਤੇ ਇਹ ਚ ਦੂਰ ਕਰਨਾ। ਤੇ ਹੁਣ ਇੱਕ ਵਾਰੀ ਫੇਰਤੀ ਤੇ ਹੁਣ ਆਪਾਂ ਕੱਲ੍ਹ ਨੂੰ ਫੇਰਾਂਗੇ, ਜੇ ਮਾੜਾ ਮੋਟਾ ਕਬਾੜ ਰਹਿੰਦਾ ਇਹ ਚ ਯਾਰ, ਉਹਨੂੰ ਅੱਗ ਲਾ ਕੇ ਕੱਲ੍ਹ ਨੂੰ ਦੂਰ ਕਰ ਦਾਂਗੇ। ਫਿਰ ਹਲ ਮਾਰ ਕੇ ਸੁਹਾਗਾ ਫੇਰ ਕੇ ਕੰਮ ਨਿਬੇੜਾਂਗੇ। ਤੇ ਚਲੋ ਹੁਣ ਚੱਲਦੇ ਆਂ ਘਰ ਨੂੰ। ਹਾਂ ਵੀ ਮੁੰਡਿਆ, ਚੱਲੇ ਘਰ ਨੂੰ।
ਤੇ ਬਸ ਚੱਲਦੇ ਆ ਘਰ ਨੂੰ, ਵੀ ਡੈਡੀ ਹਲ ਮਾਰ ਕੇ ਆਜੂ ਬਸ, ਤੇ ਆਪਾਂ ਚੱਲਦੇ ਆ। ਚਲੋ ਜੀ।
ਕੀ ਹੋ ਗਿਆ ਕੀ ਡੈਡੀ?
ਤੇ ਲੋ ਜੀ, ਗੁੱਡ ਮਾਰਨਿੰਗ ਸਵੇਰ ਦੀ। ਤੇ ਅੱਜ ਆਪਾਂ ਫਿਰ ਤੋਂ ਹੈਰੋ ਫੇਰਾਂਗੇ, ਤੇਲ ਪਾਉਣ ਲੱਗੇ ਝੋਟੇ, ਤੇਲ ਮੁੱਕ ਗਿਆ ਤੇ ਆਪਾਂ ਮੋਟਰ ਤੇ ਚੱਲਦੇ ਹਾਂ। ਤੇ ਲੋ ਜੀ, ਹੈਰੋਂ ਫੇਰਤੀ ਤੇ ਹੁਣ ਕਣਕ ਬੀਜਣ ਲੱਗੇ ਹੋਏ ਆ। ਤੇ ਆਪਾਂ ਉੱਧਰੋਂ ਜਾ ਕੇ ਸੁਹਾਗਾ ਪਾ ਕੇ ਲਿਆਉਂਦੇ ਹਾਂ। ਤੇ ਚੱਲ ਰਿਹਾ ਕੰਮ ਇੱਧਰ, ਕਣਕ ਪਈ ਆ। ਤੇ ਬਸ ਚਲੋ ਇਹਨੂੰ ਲੈ ਕੇ ਚੱਲਦੇ ਹਾਂ ਆਪਾਂ, ਸੁਹਾਗਾ ਪਾ ਕੇ ਲਿਆਉਂਦੇ ਹਾਂ। ਤੇ ਬਾਕੀ ਅੱਜ ਦੀ ਬਲੌਗ 'ਚ ਆਪਣਾ ਇੰਨਾ ਕੁ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅਗਲੇ ਬਲੌਗ 'ਚ ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ।